ਹੈਲੋ, ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਅੱਜ ਮੈਂ ਤੁਹਾਨੂੰ ਦੱਸਾਂਗੀ, ਦੇਖੋ ਆਪਣੇ ਘਰਾਂ ਦੇ ਵਿੱਚ ਆਪਾਂ ਪਿੱਤਲ ਦੇ ਹਨਾ, ਤਾਂਬੇ ਦੇ ਭਾਂਡੇ ਵਰਤਦੇ ਆਂਗੇ, ਪਰ ਅਕਸਰ ਤੁਸੀਂ ਦੇਖਿਆ ਹੋਣਾ ਨਾ, ਜਿਹੜੇ ਪਿੱਤਲ ਦੇ ਭਾਂਡੇ ਉਹਨਾਂ ਨੂੰ ਸਾਫ਼ ਕਰਨਾ ਬਹੁਤ ਔਖਾ ਹੈ ਹਨਾ, ਉਹ ਕਾਲੇ ਕਾਲੇ ਹੋ ਜਾਂਦੇ ਹੈਗੇ। ਤੇ ਅੱਜ ਮੈਂ ਘਰੇਲੂ ਤਰੀਕੇ ਦੇ ਨਾਲ ਉਹਨਾਂ ਨੂੰ ਸਾਫ਼ ਕਰਨਾ ਤੁਹਾਨੂੰ ਦੱਸੂੰਗੀ, ਕਿਹੜੀਆਂ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਹੈ। ਕੋਈ ਵੀ ਇਦਾਂ ਨਹੀਂ ਹੈ ਨਾ, ਵੇਸਟ ਚੀਜ਼ਾਂ ਨੇ ਜਿਹੜੀਆਂ ਆਪਣੇ ਘਰ ਦੇ ਵਿੱਚ ਆਪਾਂ ਸੁੱਟ ਦਿੰਦੇ ਆ ਹਨਾ, ਉਹਨਾਂ ਵਾਸਤੇ। ਇਸ ਤਰੀਕੇ ਦੇ ਆਪਣੇ ਹਨਾ ਚਾਹ ਵਾਲੇ ਫਰਾਈ ਪੈਨ ਹੁੰਦੇ ਨੇ ਹਨਾ, ਡੋਂਗੇ ਆਪਾਂ ਜਿਨ੍ਹਾਂ ਨੂੰ ਕਹਿ ਦਿੰਦੇ ਆ ਪਿੱਤਲ ਦੇ। ਹੁਣ ਮੈਂ ਇਹਦੇ ਉੱਪਰ ਲਗਾਇਆ ਕੀ ਹੈ, ਇਹ ਤੁਹਾਨੂੰ ਮੈਂ ਦੱਸਦੀ ਹਾਂ। ਇਹ ਮੈਂ ਇਹਦੇ ਉੱਪਰ ਲਗਾਈ ਹੈਗੀ ਲੱਸੀ ਹੈ ਨਾ, ਜਿਹੜੀ ਕਿ ਆਪਣੀ ਦੁੱਧ ਦੀ ਲੱਸੀ ਹੁੰਦੀ ਹੈ। ਆਪਣੇ ਪਿੰਡਾਂ ਵਿੱਚ ਤਾਂ ਇਹ ਲੱਸੀ ਆਪਾਂ ਰਿੜਕ ਦਿਆਂਗੇ ਤੇ ਇਹ ਲੱਸੀ ਹੈਗੀ। ਅਗਰ ਸ਼ਹਿਰਾਂ ਵਾਲੇ ਹਨਾ, ਜਿਨ੍ਹਾਂ ਕੋਲੇ ਹੁੰਦਾ ਵੀ ਹਾਂ ਸਾਡੇ ਕੋਲੇ ਲੱਸੀ ਨਹੀਂ ਹੈਗੀ, ਤਾਂ ਤੁਸੀਂ ਕੀ ਕਰਨਾ, ਤੁਸੀਂ ਨਾ ਦੋ ਚਮਚ ਦਹੀਂ ਦੇ ਲੈ ਲੈਣੇ ਆ, ਉਹਦੇ ਵਿੱਚ ਨਾ ਥੋੜਾ ਜਿਹਾ ਨਮਕ ਪਾ ਲੈਣਾ। ਆ ਦੇਖੋ, ਇਹ ਪਹਿਲਾਂ ਇਦਾਂ ਦਾ ਸੀ ਹਨਾ, ਬਿਲਕੁਲ ਕਾਲਾ ਹਨਾ, ਇਸ ਤਰੀਕੇ ਦਾ, ਕਾਫੀ ਜ਼ਿਆਦਾ ਕਾਲਾ ਸੀ। ਮੈਂ ਲਗਾਉਣ ਤੋਂ ਪਹਿਲਾਂ ਭੁੱਲ ਗਈ ਵੀਡੀਓ ਬਣਾਉਣੀ ਇਹਦੀ, ਫਿਰ ਮੈਂ ਤੁਹਾਨੂੰ ਕਿਸੇ ਦਿਨ ਦਿਖਾ ਦੂੰਗੀ। ਤਾਂ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਸਾਰੇ ਤੇ ਲਗਾ ਕੇ ਨਾ, ਅੰਦਰ ਵੀ ਬਾਹਰ ਵੀ, ਤੇ ਇੱਕ ਨਾ ਇਹਨਾਂ ਨੂੰ ਕਲੀ ਜ਼ਰੂਰ ਕਰਾ ਕੇ ਰੱਖਿਆ ਕਰੋ ਅੰਦਰੋਂ ਹਨਾ। ਸਾਡੇ ਵੀ ਇਹ ਕਲੀ ਕਰਵਾਉਣ ਵਾਲੇ ਨੇ ਅੰਦਰੋਂ, ਬਹੁਤ ਜ਼ਿਆਦਾ ਨਾ ਗੰਦੇ ਹੋ ਜਾਂਦੇ ਆ ਇਹ। ਦੇਖੋ, ਆਪਾਂ ਅਕਸਰ ਕਹਿੰਦੇ ਆ ਵੀ ਹਨਾ ਸਿਲਵਰ ਦੇ ਭਾਂਡਿਆਂ ਦੇ ਵਿੱਚ ਚਾਹ ਵਗੈਰਾ ਨਾ ਬਣਾਓ, ਤਾਂ ਤੁਸੀਂ ਹਨਾ ਪਿੱਤਲ ਨੂੰ ਵਰਤੋਗੇ ਤਾਂ ਨਾਲ ਤਾਂ ਪਿੱਤਲ ਨਾਲ ਤੁਹਾਨੂੰ ਫਾਇਦੇ ਨੇ, ਤੁਹਾਡੇ ਸਰੀਰ ਦੀ ਬੋਡੀ ਹੈ ਜਿਹੜੀ ਹੈ ਨਾ, ਉਹਨੂੰ ਤੱਤ ਨੇ ਜਿਹੜੇ ਘਟਦੇ ਉਹ ਪੂਰੇ ਹੋਣਗੇ। ਅਗਲੀ ਚੀਜ਼ ਆਪਾਂ ਨੂੰ ਚਾਹੀਦੀ ਹੈਗੀ ਹੈ ਨਾ, ਇੱਕ ਸੰਤਰਾ ਲੈ ਲਓ, ਚਾਹੇ ਇਹਦਾ ਸਿਲਕਾ ਲੈ ਲਓ ਜਾਂ ਨਿੰਬੂ ਲੈ ਲਓ, ਕੁਝ ਵੀ ਹੈ ਤੁਹਾਡੇ ਕੋਲੇ। ਇੱਕ ਔਰੇਂਜ ਹੈ ਨਾ, ਆਪਾਂ ਖਾ ਕੇ ਸਿਲਕੇ ਸਿੱਟ ਦਿੰਦੇ ਆ, ਇਹਦੇ ਸਿਲਕੇ ਨਾਲ ਆਪਣੇ ਹਨਾ ਸੰਤਰੇ ਆਪਾਂ ਲਿਆਉਣੇ ਕਈ ਵਾਰੀ ਗਲਿਆ ਹੋਇਆ ਨਿਕਲ ਜਾਂਦਾ, ਜਾਂ ਹਨਾ ਆਪਾਂ ਸਿਲਕੇ ਵਿੱਚੋਂ ਮਲ ਕੇ ਔਰੇਂਜ ਖਾ ਲੈਂਦੇ ਆ, ਜਿਹੜਾ ਸਿਲਕਾ ਹੈ ਨਾ ਉਹਨੂੰ ਆਪਾਂ ਸਿੱਟ ਦਿੰਦੇ ਆ। ਸਭ ਤੋਂ ਪਹਿਲਾਂ ਤੁਸੀਂ ਕਰਨਾ ਕੀ ਹੈ, ਦਹੀਂ ਦੇ ਦੋ ਚਮਚ ਲੈ ਲੈਣੇ ਆ ਜਾਂ ਲੱਸੀ ਲੈ ਲੈਣੀ ਹੈ। ਤਾਂ ਤੁਸੀਂ ਨੇ ਨਾ ਭਾਂਡੇ ਦੇ ਉੱਪਰ ਘੱਟੋ ਘੱਟ ਦਸ ਕੁ ਮਿੰਟ ਲਗਾ ਕੇ ਰੱਖ ਲੈਣੇ, ਥੋੜਾ ਜਿਹਾ ਵਿੱਚ ਨਮਕ ਪਾ ਦਿਓ। ਫਿਰ ਉਸ ਤੋਂ ਬਾਅਦ ਜਿਹੜਾ ਵੀ ਤੁਹਾਡੇ ਕੋਲ ਸੰਤਰਾ ਹੋਵੇ, ਚਾਹੇ ਇਹਦਾ ਸਿਲਕਾ ਹੋਵੇ ਜਾਂ ਫਿਰ ਨਿੰਬੂ ਹੋਵੇ, ਉਹਨੂੰ ਤੁਸੀਂ ਨੇ ਕੀ ਕਰਨਾ, ਇਸ ਤਰੀਕੇ ਦੇ ਨਾਲ ਤੁਸੀਂ ਨੇ ਇਸ ਦੇ ਉੱਪਰ ਲਗਾ ਦੇਣਾ ਹੈ ਨਾ। ਲਗਾਉਂਦੇ ਸਾਰ ਦੇਖਿਓ ਤੁਸੀਂ, ਤੁਹਾਡੇ ਭਾਂਡੇ ਨਾ ਸੋਨੇ ਵਾਂਗੂ ਚਮਕਣ ਲੱਗ ਜਾਣਗੇ। ਤੇ ਦੇਖੋ, ਅਕਸਰ ਆਪਾਂ ਨੂੰ ਇਹ ਵੀ ਹੁੰਦਾ ਨਾ, ਮਿਲ ਤਾਂ ਬਾਜ਼ਾਰ ਦੇ ਵਿੱਚੋਂ ਵੀ ਬਹੁਤ ਨਾ ਪਾਊਡਰ ਕੈਮੀਕਲ ਮਿਲ ਜਾਂਦੇ ਇਹਨਾਂ ਨੂੰ ਸਾਫ਼ ਕਰਨ ਵਾਸਤੇ, ਪਰ ਉਹ ਬਹੁਤ ਹਾਰਮਫੁਲ ਕੈਮੀਕਲ ਹੁੰਦੇ ਨੇ ਜਿਹੜੇ ਕਿ ਆਪਣੀ ਬਾਡੀ ਨੂੰ ਨੁਕਸਾਨ ਵੀ ਪਹੁੰਚਾਉਂਦੇ ਆ ਨਾ। ਤੇ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਲਗਾ ਦਾਂਗੇ, ਲਗਾ ਕੇ ਆਪਾਂ ਇਹਨੂੰ ਦੋ ਮਿੰਟ ਹਨਾ ਰੱਖ ਦਾਂਗੇ। ਤੇ ਇਸ ਤਰੀਕੇ ਨਾਲ ਆਪਾਂ ਦੂਸਰਾ ਆਪਣਾ ਇਹਦੇ ਤੇ ਵੀ ਆਪਾਂ ਨੇ ਇਹ ਲੱਸੀ ਲਗਾਈ ਹੋਈ ਹੈ, ਤੇ ਇਹਦੇ ਉੱਪਰ ਵੀ ਆਪਾਂ ਦੇਖੋ, ਜਦੋਂ ਆਪਾਂ ਇਹਨੂੰ ਨਾ ਲਗਾਉਣੇ ਆ, ਨਾਲ ਦੀ ਨਾਲ ਹੀ ਦੇਖ ਲੈ ਇਹ ਸੋਨੇ ਵਰਗਾ ਨਿਕਲ ਰਿਹਾ ਰਿਹਾ ਨਾ। ਕੋਈ ਇਹਨੂੰ ਤੁਹਾਨੂੰ ਪਾਲਿਸ਼ ਕਰਵਾਉਣ ਦੀ ਲੋੜ ਨਹੀਂ ਪੈਣੀ। ਤਾਂ ਤਾਂਬੇ ਦੇ, ਪਿੱਤਲ ਦੇ ਹਨਾ, ਤੁਸੀਂ ਲੋਹੇ ਦੇ, ਸਾਰੇ ਤਰ੍ਹਾਂ ਦੇ ਬਰਤਨ ਤੁਸੀਂ ਇਸ ਤਰੀਕੇ ਨਾਲ ਸਾਫ਼ ਕਰ ਸਕਦੇ ਹੋ। ਤੇ ਹੁਣ ਮੈਂ ਤੁਹਾਨੂੰ ਸਾਫ਼ ਕਰਕੇ ਤੁਹਾਨੂੰ ਦੇਖੋ, ਇਦਾਂ ਕਾਲੇ ਸੀ ਇਹ, ਬਿਲਕੁਲ ਇਦਾਂ ਦਾਗ ਤੁਹਾਨੂੰ ਦਿਖ ਰਿਹਾ ਹੋਣਾ ਹਜੇ ਵੀ, ਇਹ ਲਗਾਉਣ ਤੋਂ ਪਹਿਲਾਂ ਬਿਲਕੁਲ ਇਦਾਂ ਦੇ ਸੀਗੇ, ਤੇ ਹੁਣ ਇਹ ਚਿੱਟੇ ਨਿਕਲੇ ਹੋਣਗੇ ਬਿਲਕੁਲ। ਆਪਾਂ ਇਹਨੂੰ ਵਿੱਚੋਂ ਵੀ ਲਗਾ ਦਾਂਗੇ। ਤੁਹਾਨੂੰ ਹੁਣ ਮਿਹਨਤ ਦੀ ਵੀ ਲੋੜ ਨਹੀਂ ਹੈਗੀ, ਬਸ ਇਸ ਤਰੀਕੇ ਨਾਲ ਲਗਾ ਕੇ ਦੋ ਕੁ ਮਿੰਟ ਲਈ ਇਹਨੂੰ ਛੱਡ ਦੇਣਾ।
ਹੁਣ ਕੋਈ ਵੀ ਹਨਾ ਇਦਾਂ ਦਾ ਸਟੀਲ ਕੂਚ ਵਗੈਰਾ ਆਪਾਂ ਜਿਹੜੇ ਭਾਂਡੇ ਮਾਂਜਣ ਨੂੰ ਵਰਤਦੇ ਆ ਜਾਂ ਫਿਰ ਇਦਾਂ ਦੀ ਕੋਈ ਚੀਜ਼ ਹਨਾ, ਉਸ ਤਰੀਕੇ ਦੇ ਨਾਲ ਆਪਾਂ ਥੋੜਾ ਥੋੜਾ ਇਹਨੂੰ ਜਿਹੜੀ ਵੀ ਤੁਸੀਂ ਹਨਾ ਭਾਂਡਿਆਂ ਵਾਲੀ ਸਾਬਣ ਨਾਲ ਭਾਂਡੇ ਮਾਂਜਦੇ ਹੋ, ਉਹਨੂੰ ਲਗਾ ਕੇ ਹਲਕਾ ਹਲਕਾ ਇਸ ਤਰੀਕੇ ਨਾਲ ਤੁਸੀਂ ਨੇ ਮਾਂਜ ਦੇਣਾ। ਦੇਖੋ, ਕੋਈ ਮਿਹਨਤ ਨਹੀਂ ਆਉਂਦੀ ਇਹਦੇ ਤੇ। ਤੇ ਤੁਸੀਂ ਸਫਾਈ ਦੇਖੋ, ਜਿਵੇਂ ਸੋਨਾ ਚਮਕਦਾ ਹੁੰਦਾ ਨਾ ਪਾਲਿਸ਼ ਵਾਲਾ, ਉਦਾਂ ਤੁਹਾਡੇ ਭਾਂਡੇ ਚਮਕਣ ਲੱਗ ਜਾਣਗੇ। ਤੇ ਹੁਣ ਆਪਾਂ ਇਹਨੂੰ ਵਿੱਚੋਂ ਵੀ ਸਾਫ਼ ਕਰ ਦਿੰਦੇ ਹਾਂ। ਤੇ ਜਦੋਂ ਆਪਾਂ ਇਸ ਤਰੀਕੇ ਨਾਲ ਬਰਤਨ ਸਾਫ਼ ਕਰਦੇ ਹਾਂ, ਸੋਹਣੇ ਵੀ ਲੱਗਦੇ ਆ ਹਨਾ, ਤੇ ਨਾਲੇ ਮੈਲ ਵੀ ਉਤਰਦੀ ਹੈਗੀ, ਤੇ ਨਹੀਂ ਫਿਰ ਕੀਟਾਣੂ ਪੈਦਾ ਹੋ ਜਾਂਦੇ ਆ, ਫਿਰ ਉਹ ਜ਼ਿਆਦਾ ਆਪਾਂ ਨੂੰ ਹਨਾ ਖਰਾਬ ਕਰਦੇ ਆ। ਤੇ ਹੁਣ ਆਪਾਂ ਨੇ ਇਹਨੂੰ ਸਾਫ਼ ਕਰ ਲਿਆ, ਕਿਉਂਕਿ ਇੱਕ ਲੱਸੀ ਤੇ ਆਪਣਾ ਥੋੜਾ ਜਿਹਾ ਔਰੇਂਜ ਲੱਗਿਆ ਹੋਇਆ। ਆਪਾਂ ਇਹਨੂੰ ਇੱਕ ਵਾਰੀ ਹਨਾ ਦੁਬਾਰਾ ਤੋਂ ਵੀ ਚੰਗੇ ਤਰੀਕੇ ਨਾਲ ਸਾਬਣ ਨਾਲ ਦੁਬਾਰਾ ਮਾਂਜ ਦਾਂਗੇ ਇੱਕ ਵਾਰੀ। ਤੇ ਦੇਖੋ ਕਿੰਨਾ ਸੋਹਣਾ ਇਹ ਚਮਕ ਗਿਆ ਹੈਗਾ। ਤੇ ਇਸੇ ਤਰੀਕੇ ਨਾਲ ਆਪਾਂ ਹਨਾ ਆਪਣੇ ਦੂਸਰੇ ਦੋ ਬਰਤਨ ਨੇ ਆਪਣੇ ਕੋਲ ਇਹ ਪਿੱਤਲ ਦੇ, ਆਪਾਂ ਦੋਨਾਂ ਨੂੰ ਨਾ ਇਸ ਤਰੀਕੇ ਨਾਲ ਹਲਕੇ ਹਲਕੇ ਹੱਥ ਦੇ ਨਾਲ ਸਾਫ਼ ਕਰ ਲਾਂਗੇ, ਤਾਂ ਦੇਖਿਓ ਕਿੰਨੇ ਸੋਹਣੇ ਚਮਕ ਜਾਣਗੇ ਇਹ। ਤੁਸੀਂ ਇੱਕ ਵਾਰੀ ਨਾ ਇਹਨੂੰ ਜ਼ਰੂਰ ਟਰਾਈ ਕਰਿਓ, ਫਿਰ ਦੇਖਿਓ ਕਿੰਨਾ ਸੋਹਣਾ ਤੁਹਾਡਾ ਇਹ ਆਈਡੀਆ ਤੁਹਾਨੂੰ ਲੱਗੇਗਾ, ਨਾ ਕੈਮੀਕਲ। ਦੇਖੋ ਇਹ ਹੁਣ ਇਹ ਵਿੱਚ ਨਾ ਦਿਖ ਰਿਹਾ ਹੋਣਾ ਤੁਹਾਨੂੰ ਹਨਾ ਬਲੈਕ ਬਲੈਕ ਜੰਮਿਆ ਪਿਆ ਹੈਗਾ। ਤੇ ਹੁਣ ਦੇਖਿਓ ਕਿੰਨਾ ਸਾਫ਼ ਹੋ ਜੂ ਜਦੋਂ ਮੈਂ ਇੱਕ ਵਾਰੀ ਇਹਨੂੰ ਸਾਫ਼ ਕਰੂੰਗੀ। ਹਾਂਜੀ, ਦੇਖੋ ਹੁਣ ਤੁਹਾਨੂੰ ਹਨਾ ਬਿਲਕੁਲ ਦਿਖ ਰਿਹਾ ਹੋਣਾ ਤੇ ਕਿੰਨਾ ਸਾਫ਼ ਇਹ ਆਪਣੇ ਬਰਤਨ ਹੋ ਗਏ ਆ, ਤੇ ਬਾਹਰਲੀ ਸਾਈਡ ਤੋਂ ਵੀ ਤੇ ਬਿਲਕੁਲ ਚਮਕਣ ਲੱਗੇ, ਜਿੱਦਾਂ ਕਿ ਨਵੇਂ ਹੁੰਦੇ ਆ ਨਾ, ਨਵਿਆਂ ਦੀ ਲੁੱਕ ਇਹਨਾਂ ਦੇ ਵਿੱਚੋਂ ਆਉਣ ਲੱਗੀ ਹੈ। ਤਾਂ ਤੁਸੀਂ ਨਾ ਵੇਸਟ ਔਰੇਂਜ ਦੇ ਨਾਲ ਆਪਣੇ ਜਿਹੜੇ ਹੁੰਦੇ ਨੇ ਆਪਣੇ ਭਾਂਡਿਆਂ ਨੂੰ ਪਿੱਤਲ ਦੇ ਨੂੰ ਚਮਕਾ ਸਕਦੇ ਹੋ। ਤੇ ਵੀਡੀਓ ਚੰਗੀ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।